ਅੱਜ ਪੰਜਾਬ ਪੁਲਿਸ ਨਾਲ ਜੁੜੀਆਂ ਤਿੰਨ ਵੱਡੀਆਂ ਖਬਰਾਂ ਨੇ ਤੇ ਤਿੰਨਾਂ ਤੇ ਹੀ ਵੱਡੇ ਸਵਾਲ ਨੇ। ਪਹਿਲੀ ਵੱਡੀ ਖਬਰ ਪਟਿਆਲਾ ਦੇ ਵਿੱਚ ਜਿਹੜੀ ਫੌਜੀ ਕਰਨਲ ਬਾਠ ਦੇ ਨਾਲ ਪੁਲਿਸ ਵਾਲਿਆਂ ਵੱਲੋਂ ਕੁੱਟਮਾਰ ਹੋਈ ਸੀ, ਉਹਦੇ ਨਾਲ ਜੁੜੀ ਹੈ। ਉਸ ਮਾਮਲੇ ਦੇ ਵਿੱਚ ਪੁਲਿਸ ਨੂੰ ਵੱਡਾ ਝਟਕਾ ਹਾਈ ਕੋਰਟ ਨੇ ਦਿੱਤਾ ਹੈ, ਉੱਚ ਅਦਾਲਤ ਨੇ ਦਿੱਤਾ ਹੈ। ਇਹ ਝਟਕਾ ਕਿਵੇਂ ਦਿੱਤਾ ਹੈ? ਅੱਜ ਇਹ ਨਵੀਂ ਖਬਰ ਆ ਰਹੀ ਹੈ ਕਿ ਜਿਹੜੇ ਉਸ ਮਾਮਲੇ ਦੇ ਵਿੱਚ ਚਾਰ ਇੰਸਪੈਕਟਰ ਮੁਲਜ਼ਮ ਬਣਾਏ ਗਏ ਸੀਗੇ, ਜਿਨ੍ਹਾਂ 'ਚ ਇੱਕ ਇੰਸਪੈਕਟਰ ਰੌਣੀ ਸਿੰਘ ਹੈ, ਉਹ ਲਗਾਤਾਰ ਆਪਣੀ ਅਗਾਊ ਜ਼ਮਾਨਤ ਕਰਨ ਦੀ ਕੋਸ਼ਿਸ਼ ਕਰ ਰਹੇ ਆ ਔਰ ਹਾਈ ਕੋਰਟ ਨੇ ਪਹਿਲਾਂ ਉਹਨਾਂ ਦੀ ਅਗਾਊ ਜ਼ਮਾਨਤ ਦੇ ਉੱਪਰ ਉਹਨਾਂ ਨੂੰ ਜ਼ਿਲ੍ਹਾ ਅਦਾਲਤ ਭੇਜ ਦਿੱਤਾ ਸੀ। ਜ਼ਿਲ੍ਹਾ ਅਦਾਲਤ ਨੇ ਫਿਰ ਉਹਨਾਂ ਨੂੰ ਝਟਕਾ ਦਿੱਤਾ ਸੀ ਤੇ ਅੱਜ ਫਿਰ ਉਹ ਹਾਈ ਕੋਰਟ ਗਏ ਤੇ ਅੱਜ ਹਾਈ ਕੋਰਟ ਨੇ ਫਿਰ ਇੰਸਪੈਕਟਰ ਰੌਣੀ ਸਿੰਘ ਨੂੰ ਕਰਨਲ ਕੁੱਟਮਾਰ ਮਾਮਲੇ ਦੇ ਵਿੱਚ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। ਹੁਣ ਇਹ ਝਟਕਾ ਹੈ ਕੀ ਹੈ? ਝਟਕਾ ਇਹ ਹੈ ਕਿ ਜਿਹੜੀ ਅਗਾਊ ਜ਼ਮਾਨਤ ਇੰਸਪੈਕਟਰ ਰੌਣੀ ਸਿੰਘ ਮੰਗ ਰਹੇ ਨੇ, ਉਹ ਹਾਈ ਕੋਰਟ ਨੇ ਅੱਜ ਨਹੀਂ ਦਿੱਤੀ ਔਰ ਉਹਦੇ ਉੱਪਰ ਰਾਹਤ ਨਾ ਦਿੰਦਿਆਂ ਹੋਇਆਂ ਹਾਈ ਕੋਰਟ ਨੇ ਇਹ ਕੇਸ ਇੱਕ ਹੋਰ ਬੈਂਚ ਨੂੰ ਅੱਗੇ ਭੇਜ ਦਿੱਤਾ। ਪਹਿਲਾਂ ਪਟਿਆਲਾ ਦੀ ਜ਼ਿਲ੍ਹਾ ਅਦਾਲਤ ਨੇ ਵੀ ਰੌਣੀ ਸਿੰਘ ਨੂੰ ਜ਼ਮਾਨਤ ਦੇ ਮੁੱਦੇ ਤੇ ਰਾਹਤ ਨਹੀਂ ਸੀ ਦਿੱਤੀ ਤੇ ਹੁਣ ਜਦੋਂ ਹਾਈ ਕੋਰਟ ਨੇ ਵੀ ਰਾਹਤ ਦੇਣ ਦੀ ਜਗ੍ਹਾ ਕੇਸ ਅਗਲੀ ਬੈਂਚ ਨੂੰ ਭੇਜ ਦਿੱਤਾ ਹੈ, ਤਾਂ ਇੱਥੇ ਹੁਣ ਪੰਜਾਬ ਪੁਲਿਸ ਨੂੰ, ਪੰਜਾਬ ਪੁਲਿਸ ਦੇ ਇਹਨਾਂ ਇੰਸਪੈਕਟਰਾਂ ਨੂੰ ਜਿਹੜੇ ਮੁਲਜ਼ਮ ਨੇ ਉਸ ਮਾਮਲੇ 'ਚ, ਉਹਨਾਂ ਦੇ ਲਈ ਇੱਕ ਵੱਡਾ ਝਟਕਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਫੌਜੀ ਕਰਨਲ ਬਾਠ, ਉਹਨਾਂ ਦੇ ਪਰਿਵਾਰ ਨੇ ਇਹ ਵੱਡੇ ਦੋਸ਼ ਲਾਏ ਸੀ ਕਿ ਇੱਕ ਦਿਨ ਰਾਤ ਨੂੰ, ਹੋਲੀ ਵਾਲੀ ਰਾਤ, ਪੁਲਿਸ ਦੇ ਇਹਨਾਂ ਚਾਰ ਇੰਸਪੈਕਟਰਾਂ ਨੇ ਕਰਨਲ ਤੇ ਉਹਦੇ ਪੁੱਤਰ ਦੀ ਬਿਨਾਂ ਗੱਲੋਂ ਬੜੀ ਜ਼ਿਆਦਾ ਕੁੱਟਮਾਰ ਕੀਤੀ ਸੀ, ਬਾਂਹ ਤੋੜ ਦਿੱਤੀ ਸੀ। ਉਸ ਤੋਂ ਬਾਅਦ ਇਹ ਮੁੱਦਾ ਛਾਇਆ, ਕਰਨਲ ਦਾ ਪਰਿਵਾਰ ਬਹੁਤ ਬੋਲਿਆ ਇਨਸਾਫ ਦੇ ਲਈ, ਮੁੱਖ ਮੰਤਰੀ ਭਗਵੰਤ ਮਾਨ ਦੀ ਵੀ ਇਹਦੇ ਚ ਐਂਟਰੀ ਹੋਈ ਸੀ, ਇਸ ਮਾਮਲੇ 'ਚ ਗ੍ਰਹਿ ਮੰਤਰੀ ਦੀ ਵੀ ਐਂਟਰੀ ਹੋਈ ਸੀ, ਜਦੋਂ ਕਰਨਲ ਦਾ ਪਰਿਵਾਰ ਉਹਨਾਂ ਨੂੰ ਜਾ ਕੇ ਉੱਥੇ ਰੱਖਿਆ ਮੰਤਰੀ ਰਾਜਨਾਥ ਸਿੰਘ ਨੂੰ ਮਿਲਿਆ ਸੀਗਾ। ਤਾਂ ਇਹ ਸਾਰਾ ਕੁਝ ਹੋਣ ਤੋਂ ਬਾਅਦ ਫਿਰ ਹਾਈ ਕੋਰਟ ਨੇ ਇੱਕ ਸਿੱਟ ਬਣਾ ਦਿੱਤੀ, ਜਿਹੜੀ ਕਿ ਚੰਡੀਗੜ੍ਹ ਪੁਲਿਸ ਦੇ ਅਫਸਰਾਂ ਤੇ ਆਧਾਰਿਤ ਬਣਾਈ ਗਈ ਹੈ। ਹੁਣ ਉਹਨੇ ਆਪਣੀ ਰਿਪੋਰਟ ਦੇਣੀ ਹੈ, ਉਸ ਤੋਂ ਪਹਿਲਾਂ ਪੁਲਿਸ ਵਾਲੇ ਆਪਦੀਆਂ ਜ਼ਮਾਨਤਾਂ ਕਰਾਉਣ ਨੂੰ ਫਿਰਦੇ ਨੇ। ਜ਼ਮਾਨਤਾਂ ਉਹ ਬਾਹਰੋਂ ਬਾਹਰ ਕਰਾਉਣਾ ਚਾਹੁੰਦੇ ਨੇ, ਮਤਲਬ ਪੁਲਿਸ ਦੇ ਫੜੇ ਜਾਣ ਤੋਂ ਬਿਨਾਂ ਜ਼ਮਾਨਤਾਂ ਕਰਾਉਣੀਆਂ ਚਾਹੁੰਦੇ ਨੇ, ਗ੍ਰਿਫਤਾਰ ਹੋਣ ਤੋਂ ਬਿਨਾਂ ਜ਼ਮਾਨਤ ਕਰਾਉਣੀ ਚਾਹੁੰਦੇ ਨੇ। ਤੇ ਹੇਠਲੀ ਅਦਾਲਤ ਨੇ ਵੀ ਨਹੀਂ ਕੀਤੀ, ਸੈਸ਼ਨ ਕੋਰਟ ਨੇ ਵੀ ਨਹੀਂ ਕੀਤੀ, ਫਿਰ ਹਾਈ ਕੋਰਟ ਨੇ ਵੀ ਅੱਜ ਨਹੀਂ ਕੀਤੀ। ਹੁਣ ਅਗਲੀ ਵੱਡੀ ਖਬਰ ਪੋਲੀਗ੍ਰਾਫੀ ਟੈਸਟ ਨਾਲ ਆ ਰਹੀ ਹੈ। ਪੁਲਿਸ ਦੇ ਮੁਲਾਜ਼ਮਾਂ ਨੇ ਇੱਕਦਮ ਯੂ ਟਰਨ ਮਾਰਿਆ, ਆਪਣੇ ਸਾਰੇ ਬਿਆਨ ਬਦਲੇ ਨੇ। ਉਹ ਮਾਮਲਾ ਜਿਹੜਾ ਗੈਂਗਸਟਰ ਲਾਰੈਂਸ ਬਿਸ਼ਨੋਈ ਹੈ, ਉਹਦੀ ਇੰਟਰਵਿਊ ਹੋਈਆਂ ਸੀ ਦੋ, ਜਿਨ੍ਹਾਂ ਦੀ ਜਾਂਚ ਜਦੋਂ ਹਾਈ ਕੋਰਟ ਨੇ ਕਰਾਈ ਸੀ ਤਾਂ ਉਹਦੇ 'ਚ ਸਾਹਮਣੇ ਆਇਆ ਸੀ ਕਿ ਇੱਕ ਇੰਟਰਵਿਊ ਹੋਈ ਆ ਪੰਜਾਬ ਦੇ ਖਰੜ ਥਾਣੇ ਦੇ ਵਿੱਚ। ਉਸ ਤੋਂ ਬਾਅਦ ਕੁਝ ਜਿਹੜੇ ਇੱਕ ਦੋ ਅਫਸਰ ਸੀ ਉਹਨਾਂ ਤੇ ਕਾਰਵਾਈ ਹੋਈ ਸੀ ਤੇ ਬਾਕੀ ਪੁਲਿਸ ਮੁਲਾਜ਼ਮ ਕੁਝ, ਉਹਨਾਂ ਦੇ ਉੱਪਰ ਹਾਈ ਕੋਰਟ ਲਗਾਤਾਰ ਕਹਿ ਰਿਹਾ ਸੀ ਕਿ ਪੰਜਾਬ ਸਰਕਾਰ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ। ਫਿਰ ਪਿਛਲੇ ਦਿਨੀ ਪੁਲਿਸ ਦੇ ਕੁਝ ਮੁਲਾਜ਼ਮ ਜਿਨ੍ਹਾਂ ਦੇ ਵੱਲ ਸੂਈ ਜਾਂਦੀ ਹੈ, ਉਹਨਾਂ ਨੇ ਅਦਾਲਤ 'ਚ ਇਹ ਗੱਲ ਤੇ ਹਾਮੀ ਭਰੀ ਸੀ ਕਿ ਸਾਡਾ ਝੂਠ ਫੜਨ ਵਾਲਾ ਟੈਸਟ ਜਿਹੜਾ ਹੁੰਦਾ, ਜਿਹੜਾ ਝੂਠ ਫੜਨ ਵਾਲਾ ਪੋਲੀਗ੍ਰਾਫੀ ਟੈਸਟ ਹੁੰਦਾ, ਲਾਈ ਡਿਟੈਕਟਰ ਟੈਸਟ ਵੀ ਉਹਨੂੰ ਕਹਿੰਦੇ ਨੇ, ਵੀ ਉਹ ਸਾਡਾ ਕਰ ਲਿਆ ਜਾਵੇ। ਪਰ ਹੁਣ ਇੱਕਦਮ, ਪਹਿਲਾਂ ਸਹਿਮਤੀ ਦਿੱਤੀ ਉਹਨਾਂ ਪੁਲਿਸ ਵਾਲਿਆਂ ਨੇ ਅਦਾਲਤ ਨੂੰ, ਅਦਾਲਤ ਨੇ ਹੁਕਮ ਜਾਰੀ ਕਰਤੇ ਸੀ ਵੀ ਇਹਨਾਂ ਦਾ ਪੋਲੀਗ੍ਰਾਫੀ ਟੈਸਟ ਕਰਾਓ, ਤੇ ਹੁਣ ਉਹਨਾਂ ਪੁਲਿਸ ਵਾਲਿਆਂ ਨੇ ਇੱਕਦਮ ਬਿਆਨ ਬਦਲ ਦਿੱਤੇ ਨੇ, ਯੂ ਟਰਨ ਮਾਰਤਾ ਹੈ। ਉਹ ਕਹਿੰਦੇ ਵੀ ਸਾਡੇ ਤੋਂ ਇਹ ਬਿਆਨ ਜਿਹੜੇ ਦਵਾਏ ਗਏ ਸੀ, ਇਹ ਉੱਪਰੋਂ ਦਬਾਅ ਪਾ ਕੇ ਦਵਾਏ ਗਏ ਸੀ, ਅਸੀਂ ਤਾਂ ਆਪਣਾ ਪੋਲੀਗ੍ਰਾਫੀ ਟੈਸਟ ਕਰਾਉਣਾ ਹੀ ਨਹੀਂ ਚਾਹੁੰਦੇ। ਹੁਣ ਇਹ ਪੋਲੀਗ੍ਰਾਫੀ ਟੈਸਟ ਜਿਹੜਾ ਇਹ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦਾ, ਤੇ ਉਹਨਾਂ ਦੀ ਸਹਿਮਤੀ ਉਦੋਂ ਉਹਨਾਂ ਨੇ ਦੇਤੀ ਕੁਝ ਦਿਨ ਪਹਿਲਾਂ, ਹੁਣ ਉਹਨਾਂ ਨੇ ਆਪਣੀ ਸਹਿਮਤੀ ਵਾਪਸ ਲੈ ਲਈ ਹੈ। ਹੁਣ ਪੋਲੀਗ੍ਰਾਫੀ ਟੈਸਟ ਝੂਠ ਫੜਨ ਵਾਲਾ ਟੈਸਟ ਹੁੰਦਾ, ਲਾਈ ਡਿਟੈਕਟਰ ਟੈਸਟ ਇਹਨੂੰ ਕਹਿੰਦੇ ਨੇ, ਤਾਂ ਇਹਦੇ ਉੱਪਰ ਸਹਿਮਤੀ ਦੇ ਕੇ ਫਿਰ ਬਦਲ ਜਾਣਾ, ਇਹ ਕੀ ਇਸ਼ਾਰਾ ਕਰਦਾ ਹੈ? ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਇਹਦੇ ਤੇ ਆਪਣਾ ਬਿਆਨ, ਆਪਣਾ ਕਮੈਂਟ ਲਿਖ ਸਕਦੇ ਹੋ। ਅਗਲੀ ਵੱਡੀ ਖਬਰ ਵੀ ਪੁਲਿਸ ਨਾਲ ਹੀ ਜੁੜੀ ਹੈ। ਉਹ ਭਾਈ ਪੰਜਾਬ ਪੁਲਿਸ ਦੇ ਪੰਜਾਬ ਦੇ ਮੁਖੀ ਡੀਜੀਪੀ ਗੌਰਵ ਯਾਦਵ ਨੇ ਕੱਲ ਤੇ ਅੱਜ ਫਿਰ ਦੋ ਵੱਡੀਆਂ ਗੱਲਾਂ ਕਹੀਆਂ ਨੇ, ਬਹੁਤ ਵੱਡੀਆਂ ਗੱਲਾਂ ਕਹੀਆਂ ਨੇ। ਸਿੱਧਾ ਹੀ ਪੰਜਾਬ ਪੁਲਿਸ ਦੇ ਅਫਸਰਾਂ ਨੂੰ ਇੱਕ ਬਹੁਤ ਵੱਡੀ ਚੇਤਾਵਨੀ ਡੀਜੀਪੀ ਗੌਰਵ ਯਾਦਵ ਨੇ ਦਿੱਤੀ ਹੈ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਪੰਜਾਬ ਸਰਕਾਰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨਾ ਚਾਹੁੰਦੀ ਹੈ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਤੇ ਗੌਰਵ ਯਾਦਵ ਨੇ ਕਿਹਾ, ਉਹ ਕਹਿੰਦੇ ਵੀ ਇਕੱਤੀ ਮਈ ਤੱਕ ਅਸੀਂ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰਨਾ ਹੈ, ਵੀ ਹੁਣ ਇੱਥੇ ਨਸ਼ਾ ਨਹੀਂ ਰਹਿ ਗਿਆ, ਸਭ ਨਸ਼ਾ ਖਤਮ ਹੋ ਗਿਆ, ਸਾਰਾ ਨਸ਼ਾ ਬੰਦ ਹੋ ਗਿਆ। ਤੇ ਗੌਰਵ ਯਾਦਵ ਹੋਰੀ ਕਹਿੰਦੇ ਵੀ ਇਸ ਕਰਕੇ ਸਾਰੇ ਪੁਲਿਸ ਅਫਸਰਾਂ ਨੂੰ, ਜ਼ਿਲ੍ਹਿਆਂ ਦੇ ਜਿਹੜੇ ਪੁਲਿਸ ਮੁਖੀ ਐਸਐਸਪੀ, ਐਸਪੀ, ਡੀਐਸਪੀ ਤੇ ਥਾਣਿਆਂ ਦੇ ਇੰਚਾਰਜ, ਉਹਨਾਂ ਸਾਰਿਆਂ ਨੂੰ ਚੇਤਾਵਨੀ ਹੈ ਇਕੱਤੀ ਮਈ ਤੱਕ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰਨਾ, ਉਦੋਂ ਤੱਕ ਜਿੰਨਾ ਨਸ਼ਾ ਫੜ ਲਓ, ਉਦੋਂ ਬਾਅਦ ਜੇ ਕਿਸੇ ਨੇ ਨਸ਼ਾ ਫੜਿਆ ਜਾਂ ਕਿਸੇ ਦੇ ਇਲਾਕੇ 'ਚੋਂ ਨਸ਼ਾ ਫੜਿਆ ਗਿਆ ਕਿਸੇ ਐਸਐਸਪੀ ਜਾਂ ਇੰਸਪੈਕਟਰ ਦੇ, ਫਿਰ ਜ਼ਿੰਮੇਵਾਰ ਉਹ ਹੋਊਗਾ ਤੇ ਕਾਰਵਾਈ ਉਹਦੇ ਤੇ ਹੋਵੇਗੀ ਜਿਹਦੇ ਹਲਕੇ 'ਚੋਂ ਨਸ਼ਾ ਫੜਿਆ ਗਿਆ। ਇਹਦੇ ਹੁਣ ਦੋ ਮਤਲਬ ਨਿਕਲਦੇ ਨੇ। ਕੀ ਨਿਕਲਦੇ ਨੇ? ਦੋ ਵੱਡੇ ਸਵਾਲ ਖੜੇ ਹੁੰਦੇ ਨੇ। ਕੀ ਸਵਾਲ ਖੜੇ ਹੁੰਦੇ ਨੇ, ਗੱਲ ਕਰਦੇ ਹਾਂ। ਨਾਲ ਹੀ ਡੀਜੀਪੀ ਗੌਰਵ ਯਾਦਵ ਨੇ ਵੀ ਕਿਹਾ ਵੀ ਜਿਹੜੇ ਪੁਲਿਸ ਅਫਸਰ ਚੰਗਾ ਕੰਮ ਕਰਨਗੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਾਂਗੇ। ਹੁਣ ਕੀ ਇਕੱਤੀ ਮਈ ਤੱਕ ਪੰਜਾਬ 'ਚੋਂ ਨਸ਼ਾ ਪੂਰੀ ਤਰ੍ਹਾਂ ਸਮਾਪਤ ਹੋ ਜਾਏਗਾ, ਖਤਮ ਹੋ ਜਾਏਗਾ, ਬਿਲਕੁਲ ਸਫਾਇਆ ਹੋ ਜਾਏਗਾ? ਜਿਵੇਂ ਕਿ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਐਲਾਨ ਹੀ ਕਰਤਾ ਵੀ ਇਕੱਤੀ ਮਈ ਤੱਕ ਸਾਰਾ ਕੁਝ ਸਮਾਪਤ। ਹੁਣ ਜਿਹੜੀ ਗੱਲ ਇਹ ਆਖੀ ਹੈ ਵੀ ਜਿਹੜਿਆਂ ਦੇ ਤਾਂ ਨਸ਼ਾ ਸਮਾਪਤ ਹੋ ਗਿਆ ਉਹਨਾਂ ਨੂੰ ਕਰਾਂਗੇ ਸਨਮਾਨਿਤ, ਜਿਨ੍ਹਾਂ ਦੇ ਬਾਅਦ ਚ ਨਸ਼ਾ ਫੜਿਆ ਗਿਆ ਉਹਨਾਂ ਐਸਐਸਪੀਆਂ ਤੇ ਕਰਾਂਗੇ ਕਾਰਵਾਈ। ਹੁਣ ਸਵਾਲ ਇਹ ਹੈ ਕਿ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਵੀ ਇੱਕ ਵਾਰੀ ਇਹ ਗੱਲ ਆਖੀ ਸੀ ਵੀ ਜੇ ਕਿਸੇ ਇਲਾਕੇ 'ਚੋਂ ਨਸ਼ਾ ਮਿਲ ਗਿਆ ਤਾਂ ਉਹਦਾ ਜ਼ਿੰਮੇਵਾਰ ਜ਼ਿਲ੍ਹੇ ਦਾ ਪੁਲਿਸ ਮੁਖੀ, ਐਸਐਸਪੀ ਤੇ ਥਾਣੇ ਦਾ ਇੰਸਪੈਕਟਰ ਹੋਏਗਾ। ਪਰ ਅੱਜ ਤੱਕ ਫਿਰ ਇਸ ਮਾਮਲੇ ਤੇ ਕਿਸੇ ਤੇ ਵੀ ਕਾਰਵਾਈ ਹੋਈ ਨਹੀਂ, ਕਿਸੇ ਐਸਐਸਪੀ ਤੇ, ਕਿਸੇ ਡੀਐਸਪੀ ਤੇ, ਕਿਸੇ ਇੰਸਪੈਕਟਰ ਤੇ ਇਦਾਂ ਨਹੀਂ ਕਾਰਵਾਈ ਹੋਈ। ਹੁਣ ਡੀਜੀਪੀ ਸਾਹਿਬ ਨੇ ਇਹੀ ਗੱਲ ਆਖੀ ਹੈ, ਹੁਣ ਵੇਖਣਾ ਹੈ ਵੀ ਕਿਹੜੇ ਭਾਅ ਤੁੱਲਦੀ ਹੈ। ਪਰ ਇੱਕ ਸਵਾਲ ਚੁੱਕਣ ਵਾਲੇ ਇਹ ਵੀ ਚੁੱਕ ਰਹੇ ਨੇ ਬਈ ਜੇ ਭਲਾ ਨਸ਼ਾ ਖਤਮ ਨਾ ਵੀ ਹੋਇਆ ਹੋਵੇ ਇਕੱਤੀ ਤੱਕ, ਤੇ ਜਿਹੜੇ ਪੁਲਿਸ ਵਾਲਿਆਂ ਨੇ ਸਨਮਾਨਿਤ ਹੋਣਾ ਹੈ ਉਹ ਤੇ ਐਲਾਨ ਕਰ ਦੇਣਗੇ ਵੀ ਵੀ ਆਪਣੇ ਖਤਮ ਹੋ ਗਿਆ, ਆਪਣੇ ਜ਼ਿਲ੍ਹੇ ਦੇ ਵਿੱਚ ਕੋਈ ਨਸ਼ਾ ਨਹੀਂ ਰਹਿ ਗਿਆ। ਤੇ ਜੇਕਰ ਉਸ ਤੋਂ ਬਾਅਦ ਉੱਥੇ ਨਸ਼ਾ ਦੀ ਸੂਚਨਾ ਮਿਲਦੀ ਹੈ, ਬਰਾਮਦ ਹੁੰਦਾ ਹੈ, ਤਾਂ ਜੇ ਉਹ ਉਹਨੂੰ ਨਸ਼ਰ ਹੀ ਨਾ ਕਰਨ, ਜ਼ਾਹਰ ਹੀ ਨਾ ਕਰਨ, ਜਾਂ ਫੜਨ ਹੀ ਨਾ, ਜਾਂ ਫੜ ਕੇ ਉੱਥੇ ਹੀ ਬੰਦੇ ਛੱਡ ਕੇ ਤੇ ਖੁਰਦ-ਬੁਰਦ ਕਰ ਦੇਣ ਮਾਮਲਾ, ਫਿਰ ਕੀ ਮੰਨਿਆ ਜਾਊਗਾ? ਜੇਕਰ ਇਕੱਤੀ ਮਈ ਤੋਂ ਬਾਅਦ ਕੋਈ ਪੁਲਿਸ ਅਫਸਰ ਇੰਜ ਕਰਨਗੇ ਬਈ ਆਪਾਂ ਜੇ ਨਸ਼ਾ ਫੜ ਲਿਆ ਤਾਂ ਕਾਰਵਾਈ ਹੋਵੇਗੀ, ਫਿਰ ਇਹਦਾ ਮਤਲਬ ਉਹ ਕਾਰਵਾਈ ਨਹੀਂ ਕਰਨਗੇ, ਉਹ ਨਸ਼ਾ ਨਹੀਂ ਫੜਨਗੇ, ਕਿਉਂਕਿ ਜੇ ਉਹ ਫੜਨਗੇ ਕਾਰਵਾਈ ਉਹਨਾਂ ਤੇ ਹੋਵੇਗੀ, ਤਾਂ ਫਿਰ ਇਹਦਾ ਮਤਲਬ ਇਹ ਉਹ ਅਣਸੁਣੀ ਕਰਨਗੇ, ਅਣਦੇਖਿਆ ਕਰਨਗੇ। ਕੀ ਇੰਜ ਹੋਏਗਾ? ਇਹ ਸਵਾਲ ਨੇ ਜਿਹੜੇ ਪੁੱਛੇ ਜਾਂਦੇ ਨੇ। ਲੋਕ ਸੋਸ਼ਲ ਮੀਡੀਆ ਤੇ ਇਹ ਸਵਾਲ ਕਰ ਰਹੇ ਨੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਇਹਨਾਂ ਦਾ ਵੀ ਜਵਾਬ ਦੇਣਾ ਚਾਹੀਦਾ ਹੈ। ਹੁਣ ਪੰਜਾਬ 'ਚ ਜਿਹੜਾ ਨਸ਼ਾ ਹੈ ਵਾਕਈ ਮਹਾਮਾਰੀ ਬਣਿਆ। ਲੋਕਾਂ ਨੇ ਰੌਲਾ ਬਹੁਤ ਵੱਡਾ ਪਾਇਆ ਵੀ ਖਤਮ ਨਹੀਂ ਕਰਦੀਆਂ ਸਰਕਾਰਾਂ, ਪਿਛਲੀਆਂ ਸਰਕਾਰਾਂ ਰਹੀਆਂ ਕੱਖ ਨਹੀਂ ਹੋਇਆ, ਨਵੀਂ ਆਈ ਤਿੰਨ ਸਾਲ ਤੋਂ ਵੱਧ ਟਾਈਮ ਬੀਤ ਗਿਆ ਕੱਖ ਨਹੀਂ ਹੋਇਆ। ਹੁਣ ਆ ਡੇਢ ਕੁ ਮਹੀਨੇ ਤੋਂ ਇਹਨਾਂ ਨੇ ਕੰਮ ਚਲਾਇਆ ਵੀ ਯੁੱਧ ਨਸ਼ਾ ਵਿਰੁੱਧ, ਹੁਣ ਜੇ ਇੰਨੀ ਛੇਤੀ ਪੰਜਾਬ ਸਰਕਾਰ ਕਹਿ ਰਹੀ ਹੈ ਇਕੱਤੀ ਮਈ ਤੱਕ ਤਾਂ ਇਹ ਅਸੀਂ ਸਮਾ ਐਲਾਨ ਕਰ ਦੇਣਾ ਨਾ ਵੀ ਨਸ਼ਾ ਮੁਕਤ ਪੰਜਾਬ ਬਣ ਗਿਆ, ਫਿਰ ਇਹਦਾ ਮਤਲਬ ਵੀ ਦੋ ਕੁ ਮਹੀਨਿਆਂ ਦੀ ਕਾਰਵਾਈ ਪਿੱਛੇ ਇੰਨਾ ਟਾਈਮ ਪੰਜਾਬ ਦੀ ਜਵਾਨੀ ਨਸ਼ਿਆਂ ਨਾਲ ਮਰਨ ਦਿੱਤੀ ਗਈ। ਕਿਉਂ ਨਹੀਂ ਪਹਿਲਾਂ ਇਹ ਦੋ ਤਿੰਨ ਮਹੀਨਿਆਂ ਦੀ ਕਾਰਵਾਈ ਕੀਤੀ ਗਈ? ਕਿਉਂ? ਆਮ ਆਦਮੀ ਪਾਰਟੀ ਨੂੰ ਆਈ ਨੂੰ ਇੰਨਾ ਟਾਈਮ ਹੋ ਗਿਆ, ਇਹਨਾਂ ਨੂੰ ਵੀ ਪਤਾ ਹੀ ਸੀ ਵੀ ਨਸ਼ਾ ਬਹੁਤ ਵੱਡਾ ਮੁੱਦਾ ਹੈ ਤੇ ਲੋਕਾਂ ਦੇ ਧੀਆਂ ਪੁੱਤ ਮਰੀ ਜਾਂਦੇ ਨੇ, ਤੇ ਫਿਰ ਇਹੀ ਕਾਰਵਾਈ ਆਪਣੇ ਪਹਿਲੇ ਛੇ ਮਹੀਨਿਆਂ 'ਚ ਵੀ ਕਰ ਸਕਦੇ ਸੀ, ਪਹਿਲੇ ਸਾਲ 'ਚ ਵੀ ਕਰ ਸਕਦੇ ਸੀ, ਡੇਢ ਸਾਲ 'ਚ ਵੀ ਕਰ ਸਕਦੇ ਸੀ। ਉਡੀਕ ਕਿਹਦੀ ਕਰ ਰਹੇ ਸੀ? ਮਤਲਬ ਇੰਨਾ ਲਟਕਾਇਆ ਕਿਉਂ ਗਿਆ? ਸਵਾਲ ਨੇ ਨਾ, ਸਵਾਲ ਆਮ ਆਦਮੀ ਪਾਰਟੀ ਦੂਜੀਆਂ ਸਰਕਾਰਾਂ ਤੇ ਵੀ ਕਰਦੀ ਰਹੀ ਹੈ, ਅੱਜ ਲੋਕਾਂ ਦੇ ਤੇ ਦੂਜੀਆਂ ਪਾਰਟੀਆਂ ਦੇ ਵੀ ਸਵਾਲ ਨੇ, ਭਾਵੇਂ ਕਿ ਦੂਜੀਆਂ ਪਾਰਟੀਆਂ ਸਵਾਲ ਕਰਨ ਜੋਗੀਆਂ ਨਹੀਂ, ਕਿਉਂਕਿ ਉਹਨਾਂ ਨੇ ਕੱਖ ਕੀਤਾ ਹੀ ਨਹੀਂ। ਜਿਹੜਾ ਆਪ ਕੱਖ ਨਾ ਕਰੇ ਉਹ ਦੂਜੇ ਨੂੰ ਕੀ ਬੋਲ ਸਕਦਾ ਹੈ? ਪਰ ਅਸੀਂ ਸਵਾਲ ਕਰ ਸਕਦੇ ਹਾਂ, ਆਪਾਂ ਜਨਤਾ ਚਾਹੁੰਦੇ ਹਾਂ, ਆਪਾਂ ਆਵਾਮ ਚਾਹੁੰਦੇ ਹਾਂ, ਤੇ ਲੋਕਤੰਤਰ ਦੇ ਵਿੱਚ ਜਨਤਾ ਜਿਹੜੀ ਹੈ, ਜਨਤਾ ਨੂੰ ਜਨਾਰਦਨ ਕਿਹਾ ਜਾਂਦਾ। ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ ਜਨਤਾ ਮਾਲਕ ਹੈ, ਸਰਕਾਰ ਜਿਹੜੀ ਆ ਉਹ ਮਾਲਕ ਨਹੀਂ। ਤਾਂ ਇਹ ਗੱਲ ਠੀਕ ਹੈ, ਸੱਚੀ ਗੱਲ ਆ। ਤਾਂ ਫਿਰ ਜਨਤਾ ਦੇ ਇਹ ਸਵਾਲ ਨੇ, ਇਹਨਾਂ ਦੇ ਜਵਾਬ ਸਰਕਾਰ ਨੂੰ ਦੇਣੇ ਚਾਹੀਦੇ ਨੇ। ਹੁਣ ਜੇ ਆਪਾਂ ਗੱਲ ਕਰੀਏ ਪੋਲੀਗ੍ਰਾਫੀ ਟੈਸਟ ਜਿਹੜਾ ਉਹ ਅਦਾਲਤ 'ਚ ਪਹਿਲਾਂ ਮੰਨੇ ਕਰਾਉਣਾ ਤੇ ਬਾਅਦ 'ਚ ਬਦਲ ਰਹੇ ਨੇ, ਇਹ ਕਿਉਂ ਹੋ ਰਿਹਾ? ਕੀ ਪਹਿਲਾਂ ਉੱਪਰੋਂ ਦਬਾਅ ਪਾਇਆ ਗਿਆ ਸੀ ਪੋਲੀਗ੍ਰਾਫੀ ਟੈਸਟ ਕਰਾਉਣ ਦੀ ਹਾਂ ਕਰਨ ਲਈ, ਜਾਂ ਹੁਣ ਪੋਲੀਗ੍ਰਾਫੀ ਟੈਸਟ ਕਰਾਉਣ ਤੋਂ ਨਾ ਕਰਨ ਲਈ ਦਬਾਅ ਪਾਇਆ ਜਾ ਰਿਹਾ ਹੈ? ਦਬਾਅ ਕਿਹੜੇ ਟਾਈਮ ਪਾਇਆ ਜਾ ਰਿਹਾ ਹੈ? ਸਵਾਲ ਵੱਡਾ ਇਹ ਆ। ਦੇਖੋ, ਮੁਲਾਜ਼ਮਾਂ ਦਾ ਪੋਲੀਗ੍ਰਾਫੀ ਟੈਸਟ ਕਰਾਉਣ ਦੇ ਲਈ ਦਬਾਅ, ਇਹਦਾ ਮਤਲਬ ਇਹ ਆ ਵੀ ਜੇ ਤਾਂ ਕਰਾਓਗੇ ਸੱਚ ਸਾਹਮਣੇ ਆਊਗਾ, ਨਹੀਂ ਕਰਾਓਗੇ ਤੇ ਸੱਚ ਸਾਹਮਣੇ ਘੱਟ ਆਊਗਾ। ਸਰਕਾਰ ਕੀ ਚਾਹੁੰਦੀ ਹੈ ਜਾਂ ਪੁਲਿਸ ਦੇ ਉੱਪਰਲੇ ਅਫਸਰ ਕੀ ਚਾਹੁੰਦੇ ਨੇ? ਕੀ ਉਹ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਨੇ ਜਾਂ ਨਹੀਂ ਲਿਆਉਣਾ ਚਾਹੁੰਦੇ? ਇਹ ਮੈਂ ਤਾਂ ਕਹਿਣਾ ਕਿਉਂਕਿ ਪੁਲਿਸ ਵਾਲੇ ਜਿਨ੍ਹਾਂ ਨੇ ਪਹਿਲਾਂ ਝੂਠ ਫੜਨ ਵਾਲਾ ਟੈਸਟ ਕਰਾਉਣ ਦੀ ਹਾਮੀ ਭਰੀ, ਹੁਣ ਉਹਨਾਂ ਨੇ ਬਿਆਨ ਬਦਲਤੇ ਵੀ ਅਸੀਂ ਨਹੀਂ ਕਰਾਉਣਾ। ਉਹਨਾਂ ਨੇ ਆਖਿਆ ਵੀ ਪਹਿਲਾਂ ਉੱਪਰੋਂ ਦਬਾਅ ਸੀ ਜਦੋਂ ਅਸੀਂ ਹਾਮੀ ਭਰਤੀ ਕਰਾਉਣ ਦੀ, ਤੇ ਹੁਣ ਦਬਾਅ ਨਹੀਂਗਾ ਹੁਣ ਅਸੀਂ। ਪਰ ਮੈਨੂੰ ਇਹ ਗੱਲ ਹਜਮ ਨਹੀਂ ਹੋਈ। ਪਹਿਲਾਂ ਪੁਲਿਸ ਦੇ ਸਭ ਤੋਂ ਵੱਡੇ ਜਿਹੜੇ ਸੀਨੀਅਰ ਮੁਖੀ ਨੇ ਉਹ ਨੇ ਡੀਜੀਪੀ ਗੌਰਵ ਯਾਦਵ ਸਾਹਿਬ, ਡੀਜੀਪੀ ਸਾਹਿਬ। ਤੇ ਡੀਜੀਪੀ ਗੌਰਵ ਯਾਦਵ ਕੀ ਚਾਹੁੰਦੇ ਰਹੇ ਵੀ ਇਹ ਕੰਮ ਸਾਹਮਣੇ ਆਵੇ ਜਾਂ ਨਾ ਆਵੇ? ਡੀਜੀਪੀ ਗੌਰਵ ਯਾਦਵ ਸਾਹਿਬ ਦਾ ਬਿਆਨ ਸਾਨੂੰ ਸਾਰਿਆਂ ਨੂੰ ਯਾਦ ਹੈ। ਉਹਨਾਂ ਦਾ ਬਿਆਨ ਇਹ ਸੀ, ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੋਈ ਸੀ ਤਾਂ ਡੀਜੀਪੀ ਸਾਹਿਬ ਨੇ ਆਖਿਆ ਸੀ ਇਹ ਪੰਜਾਬ 'ਚ ਨਹੀਂ ਹੋਈ, ਅਸੀਂ ਪੜਤਾਲ ਕਰ ਲਈ ਆ, ਬਿਲਕੁਲ ਇਹਦਾ ਪੰਜਾਬ ਨਾਲ ਕੋਈ ਸਬੰਧ ਨਹੀਂ, ਇਹਨਾਂ ਦੋਵਾਂ ਇੰਟਰਵਿਊ ਦਾ ਪੰਜਾਬ 'ਚ ਹੋ ਹੀ ਨਹੀਂ ਸਕਦੀ। ਤੇ ਡੀਜੀਪੀ ਸਾਹਿਬ ਨੇ ਤਾਂ ਉਦੋਂ ਵੀ ਕਹਿ ਦਿੱਤਾ ਸੀ ਨਹੀਂ ਹੋਈ। ਫਿਰ ਡੀਜੀਪੀ ਸੱਚ ਸਾਹਮਣੇ ਲਿਆਉਣਾ ਚਾਹੁੰਦੇ ਨੇ ਜਾਂ ਡੀਜੀਪੀ ਭੁਲੇਖੇ 'ਚ ਹੀ ਸਾਰਾ ਕੁਝ ਬੋਲ ਗਏ ਸੀਗੇ? ਕੀ ਆਈ ਡੀਜੀਪੀ ਸਾਹਿਬ ਅੱਜ ਵੀ ਉਹੀ ਨੇ, ਸੀਨੀਅਰ ਪੁਲਿਸ ਅਫਸਰ ਵੀ ਉਹੀ ਨੇ, ਮੁੱਖ ਮੰਤਰੀ ਵੀ ਉਹੀ ਨੇ, ਗ੍ਰਹਿ ਮੰਤਰੀ ਵੀ ਉਹ ਪਹਿਲਾਂ ਵਾਲੇ ਹੀ ਨੇ, ਦੂਜੇ ਮੰਤਰੀ ਵੀ ਲਾ ਪਾ ਕੇ ਜੇ ਉਹੀ ਨੇ, ਪਾਰਟੀ ਤਾਂ ਉਹੀ ਆ ਜਿਹਦਾ ਰਾਜ ਆ। ਫਿਰ ਹੁਣ ਕੀ ਸਰਕਾਰ ਇਹ ਚਾਹੁੰਦੀ ਹੈ, ਕੀ ਪੁਲਿਸ ਇਹ ਚਾਹੁੰਦੀ ਹੈ ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਪੂਰਾ ਸੱਚ ਜੋ ਰਹਿ ਗਿਆ ਉਹ ਸਾਹਮਣੇ ਆਵੇ? ਤੁਹਾਨੂੰ ਕੀ ਲੱਗਦਾ ਵੈਸੇ? ਦੇਖੋ, ਕਰਨਲ ਬਾਠ ਵਾਲੇ ਮਾਮਲੇ 'ਚ ਵੀ ਇਦਾਂ ਹੋਇਆ। ਪੰਜਾਬ ਪੁਲਿਸ ਨੇ ਪਹਿਲਾਂ ਤਾਂ ਉਹਨਾਂ ਤੇ ਬਾਏ ਨੇਮ ਪਰਚੇ ਹੀ ਨਹੀਂ ਸੀ ਕੀਤੇ, ਫਿਰ ਜੇ ਪਰਚਾ ਕੀਤਾ ਤਾਂ ਉਹ ਇੱਕ ਢਾਬੇ ਵਾਲੇ ਦੇ ਬਿਆਨਾਂ ਤੇ ਕੱਢ ਮਾਰਿਆ, ਰੌਲਾ ਪਿਆ, ਫਿਰ ਕਿਤੇ ਜਾ ਕੇ ਪਰਚਿਆਂ 'ਚ ਨਾਂ ਪਾਏ, ਫਿਰ ਦੱਸੇ ਨਹੀਂ ਜਾ ਰਹੇ ਸੀ। ਹਾਈ ਕੋਰਟ ਨੇ ਕਹਿ ਕਹਿ ਕੇ ਨਾਂ ਪੁੱਛੇ। ਕਿੰਨਾ ਕੁਝ ਹੋਇਆ ਕੱਲਾ ਕਰਨਲ ਬਾਠ ਦੀ ਕੁੱਟਮਾਰ ਵਾਲੇ ਮਾਮਲੇ ਤੇ। ਪੁਲਿਸ ਦੀ ਇਸ ਕਾਰਵਾਈ ਤੇ ਕਿੰਨੇ ਸਵਾਲ ਉੱਠੇ। ਕੀ ਪੁਲਿਸ ਨੇ ਸਿੱਧਾ ਸਿੱਧਾ ਬਚਾਉਣ ਦੀ ਕੋਸ਼ਿਸ਼ ਨਹੀਂ ਸੀ ਕੀਤੀ? ਵੱਡਾ ਸਵਾਲ ਹੈ। ਇਸੇ ਤਰ੍ਹਾਂ ਬਾਕੀ ਮਾਮਲਿਆਂ ਤੇ ਵੀ ਹੈ। ਤੁਸੀਂ ਆਪਣਾ ਕੀਮਤੀ ਵਿਚਾਰ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।